ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਦੇ ਵਿੱਚ ਧੀਰਜ ਸ਼ਰਮਾ ਅਤੇ ਚੇਤਨ ਬਾਠ ਦੀ ਅਗਵਾਈ ਹੇਠ ਚੋਣ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਨੇ ਭਾਗ ਲਿਆ। ਇਸ ਮੌਕੇ ਤੇ ਸ਼੍ਰੀ ਅਨਿਲ ਜੋਸ਼ੀ ਨੇ ਮਹਿਲਾਵਾਂ ਨੂੰ ਸੰਬੋਧਨ ਕੀਤਾ। ਉਹਨਾਂ ਮਹਿਲਾਵਾਂ ਨੂੰ ਸੰਬੋਧਨ ਕਰਦੇ ਹੋਏ ਆਖਿਆ ਕਿ ਅਗਰ ਅੰਮ੍ਰਿਤਸਰ ਨੂੰ ਵਧੀਆ ਸ਼ਹਿਰ ਬਣਾਉਣਾ ਚਾਹੁੰਦੇ ਹੋ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਸੰਸਦ ਦੇ ਵਿੱਚ ਭੇਜੋ ਅਤੇ ਜੋ ਅੰਮ੍ਰਿਤਸਰ ਦੇ ਵਿਕਾਸ ਕੰਮ ਰਹਿ ਗਏ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਅਤੇ 1 ਜੂਨ ਨੂੰ ਵੋਟਾਂ ਬਾਰੇ ਲਾਹੇਬੰਦ ਕੀਤਾ। ਉਹਨਾਂ ਦੇ ਨਾਲ ਸਾਬਕਾ ਮੰਤਰੀ ਅਨਿਲ ਜੋਸ਼ੀ ਦੀ ਧਰਮ ਪਤਨੀ ਮੋਨਿਕਾ ਜੋਸ਼ੀ, ਜਪਲੀਨ ਜੋਸ਼ੀ, ਵੇਨੂ ਸ਼ਰਮਾ, ਰਿੰਕੂ ਸ਼ਰਮਾ ਅਤੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਨੇ ਹਾਜ਼ਰੀ ਭਰੀ।
ਪਰ ਮੈਂ ਇਹਦੇ ਬਾਵਜੂਦ ਕਿਸੇ ਕਨਸਟੀਟੂਐਂਸੀ ਦੇ ਵਿੱਚ, ਪਿੰਡਾਂ ਦੇ ਵਿੱਚ, ਬਾਰਡਰ ਹੈ ਬੜਾ ਲੰਬਾ ਚੌੜਾ ਹੈ, ਅਜਨਾਲਾ ਹਲਕਾ, ਰਾਜਾ ਸਾਂਸੀ ਹਲਕਾ, ਅਟਾਰੀ ਹਲਕਾ, ਬਹੁਤ ਲੰਬਾ ਬਾਰਡਰ ਲੱਗਦਾ। ਉਹਨਾਂ ਪਿੰਡਾਂ 'ਚ ਵੀ ਮੈਂ ਗਿਆ। ਮੈਂ ਉਹਨਾਂ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਸਟੇਜ ਤੋਂ ਪੁੱਛਿਆ, ਕਿਉਂਕਿ ਬੜੇ ਉਤਸ਼ਾਹ ਦੇ ਵਿੱਚ ਨਾਅਰੇ ਲਾਉਂਦੇ ਆ ਲੋਕੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਤਾਂ ਇੱਥੇ ਪਹਿਲੀ ਵਾਰੀ ਆਇਆ, ਮੈਂ ਸ਼ਹਿਰ 'ਚ ਇੱਕ ਕਨਸਟੀਟੂਐਂਸੀ 'ਚ ਕੰਮ ਕੀਤਾ ਐਜ਼ ਏ ਐਮਐਲਏ, ਇੱਥੇ ਮੈਂ ਕਦੀ ਆਇਆ ਨਹੀਂ, ਤੁਸੀਂ ਇੰਨੇ ਉਤਸ਼ਾਹ ਦੇ ਵਿੱਚ ਨਾਅਰੇ ਲਾਉਂਦੇ ਪਏ ਜੇ, ਕਈ ਆਂਹਦੇ ਮੈਨੂੰ ਜੋ ਸਭ ਪਹਿਲਾਂ ਹੀ ਵਧਾਈ ਲੈ ਲਓ ਤੁਸੀਂ ਜਿੱਥੇ ਪਏ ਜੇ, ਇਸ ਤਰ੍ਹਾਂ ਦੀਆਂ ਗੱਲਾਂ। ਇੰਨਾ ਉਤਸ਼ਾਹ ਦਾ, ਇੰਨਾ ਜਿਹੜਾ ਤੁਸੀਂ ਮਤਲਬ ਨਾਅਰੇ ਲਾਉਂਦੇ ਪਏ ਜੇ, ਇਹਦਾ ਕਾਰਨ ਕੀ ਆ? ਕਿ ਮਤਲਬ ਤੁਸੀਂ ਮੈਨੂੰ ਜਾਣਦੇ ਜੇ ਸਾਰੇ ਚੰਗੀ ਤਰ੍ਹਾਂ? ਆਂਹਦੇ ਆਹੋ ਜੀ। ਜਿਹੜੇ ਭੈਣ ਜੀ ਗੱਲ ਕਰਦੇ ਪਏ ਸੀ ਇੱਥੇ, ਮੈਨੂੰ ਭੈਣ ਜੀ ਵੀ ਲੱਤ ਲਾ ਕੇ ਵੀ ਕੁਛ ਲੈਣਾ। ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਮੈਨੂੰ ਜਾਣਦੇ ਜੇ, ਕਿਸ ਕਾਰਨ ਇੰਨਾ ਉਤਸ਼ਾਹ ਜੇ? ਉਹ ਆਂਹਦੇ ਜੀ ਸਾਨੂੰ ਪਤਾ ਜੋਸ਼ੀ ਲੱਤ ਲਾਉਂਦਾ, ਸਾਨੂੰ ਪਤਾ ਤੁਸੀਂ ਕੰਮ ਕੀਤਾ, ਅਸੀਂ ਤੁਹਾਡਾ ਕੰਮ ਵੇਖਿਆ, ਸਾਡੇ ਰਿਸ਼ਤੇਦਾਰ ਰਹਿੰਦੇ ਤੁਹਾਡੇ ਹਲਕੇ 'ਚ, ਅਸੀਂ ਸ਼ਹਿਰ ਜਾਂਦੇ ਹਾਂ, ਅਸੀਂ ਪਹਿਲਾਂ ਵੀ ਇਹ ਵੇਖਿਆ ਸੀ ਅੰਮ੍ਰਿਤਸਰ ਕੂੜੇ ਦਾ ਢੇਰ ਸੀ, ਅਸੀਂ ਅੱਜ ਵੀ ਵੇਖਿਆ, ਪਰ ਜਦੋਂ ਤੁਸੀਂ ਕੰਮ ਕੀਤਾ ਸੀ ਉਦੋਂ ਵੇਖਿਆ ਤੇ ਅੱਜ ਫੇਰ।
ਮੇਨ ਮਕਸਦ ਇਹੀ ਹੈ ਕਿ ਅਸੀਂ ਬੱਚਿਆਂ ਨੂੰ, ਬੱਚਿਆਂ ਦਾ ਫਿਊਚਰ ਸੋਚ ਕੇ ਤੇ ਫਿਰ ਅਸੀਂ ਮਤਲਬ ਕਹਿੰਦੇ ਹਾਂ ਕਿ ਇੱਕ ਅੱਛੇ ਇਨਸਾਨ ਨੂੰ ਚੁਣੋ ਕਿ ਕੱਲ੍ਹ ਨੂੰ ਬੱਚਿਆਂ ਦੇ ਸੁਪਨਿਆਂ ਦਾ ਜਦੋਂ ਸ਼ਹਿਰ ਬਣ ਜਾਏਗਾ ਤੇ ਇੱਕ ਬੱਚੇ ਵੀ ਖੁਦ ਕਹਿਣਗੇ ਕਿ ਸਾਡੇ ਮਾਂ ਪਿਓ ਨੇ ਬਹੁਤ ਅੱਛਾ ਡਿਸੀਜਨ ਲਿਆ ਕਿ ਫੋਰਨ ਨੂੰ, ਫੋਰਨ ਵਰਗਾ ਜਦੋਂ ਅਸੀਂ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਬਣਾ ਦਾਂਗੇ ਤੇ ਉਹ ਫੋਰਨ ਨੂੰ ਭੁੱਲ ਜਾਣਗੇ। ਉਹਨਾਂ ਨੂੰ ਹਰ ਤਰ੍ਹਾਂ ਦੀ ਐਜੂਕੇਸ਼ਨ, ਹਰ ਤਰ੍ਹਾਂ ਦੀ ਅੱਛੀ ਜੌਬਸ ਔਰ ਜਦੋਂ ਕੈਨੇਡਾ ਵਰਗੀਆਂ, ਅਮਰੀਕਾ ਵਰਗੀਆਂ ਮਤਲਬ ਹਰ ਐਨਵਾਇਰਮੈਂਟ ਦੇਵਾਂਗੇ ਤੇ ਬੱਚੇ ਸਾਡੇ ਸਾਡੇ ਕੋਲ ਹੀ ਰਹਿਣਗੇ। ਤੇ ਕੋਸ਼ਿਸ਼ ਇਹੀ ਹੈ ਕਿ ਹਰ ਮਾਂ-ਬਾਪ ਨੂੰ ਇਹੋ ਚਾਹੀਦਾ ਕਿ ਇਹ ਜੇ ਵੋਟ ਕਰਨੀ ਹੈ, ਇੱਕ ਅੱਛਾ ਕੈਂਡੀਡੇਟ ਲੈ ਕੇ ਆਉਣ, ਨਿਸ਼ਾਨ ਤੋਂ ਉੱਪਰ ਉੱਠ ਕੇ ਇੱਕ ਇਨਸਾਨ ਨੂੰ ਵੋਟ ਕਰਨ।
ਕਿਹੋ ਜਿਹਾ ਹੁੰਗਾਰਾ ਮਿਲਿਆ ਅੱਜ ਦੇ? ਬਹੁਤ ਕਿੰਨਾ ਕੁ ਪਿਆਰ ਮਿਲ ਰਿਹਾ ਹਲਕਾ ਵਾਸੀਆਂ ਵੱਲੋਂ?
ਹਾਂ, ਹਲਕਾ ਨਿਵਾਸੀਆਂ ਵੱਲੋਂ ਬਹੁਤ ਅੱਛਾ ਹੁੰਗਾਰਾ ਹੈ ਔਰ ਸਭ ਇਸ ਵਾਰ ਚਾਹੁੰਦੇ ਆ ਕਿ ਅਸੀਂ ਮੈਰਿਟ ਦੇ ਬੇਸ ਤੇ ਹੀ ਇਹਨਾਂ ਨੂੰ ਵੋਟ ਕਰੀਏ। ਤੇ ਬਾਕੀ ਕਹਿ ਲਓ ਕਿ ਗੁਰੂ ਸਾਡਾ ਤਾਂ ਇਲੈਕਸ਼ਨ ਗੁਰੂ ਹੀ ਲੜਦਾ ਪਿਆ ਵਾ ਤੇ ਉਹਨਾਂ ਕੋਲ ਬਹੁਤ ਉਮੀਦ ਹੈ। ਪਹਿਲੇ ਵੀ ਉਹਨਾਂ ਨੇ ਡਿਊਟੀ ਲਾਈ ਸੀ, ਹੁਣ ਵੀ ਬਹੁਤ ਅੱਛੀ ਡਿਊਟੀ ਅਸੀਂ ਜੇ ਗੁਰੂ ਜੀ ਲਗਾਉਂਦੇ ਆ ਤੇ ਫਿਰ ਅਸੀਂ ਬਹੁਤ ਅੱਛੀ ਡਿਊਟੀ ਨਿਭਾਵਾਂਗੇ ਔਰ ਇੱਕ ਇੰਨਾ ਕੰਮ ਕਰਕੇ ਜਾਣਗੇ ਕਿ ਪੀੜ੍ਹੀਆਂ ਦਰ ਪੀੜ੍ਹੀਆਂ ਯਾਦ ਕਰਨਗੀਆਂ ਕਿ ਕੋਈ ਕੰਮ ਕਰਕੇ ਗਿਆ ਸੀ।
ਤੁਹਾਨੂੰ ਬਾਕੀ ਸਾਡੇ ਵੱਡੇ ਵੀਰ ਧੀਰਜ ਸ਼ਰਮਾ ਨੇ ਸਾਰਾ ਕੁਝ ਦੱਸ ਹੀ ਦਿੱਤਾ ਆ ਕਿ ਜਿਹੜੀਆਂ ਇਹ ਲੇਡੀਜ਼ ਆਈਆਂ ਸੀਗੀਆਂ, ਇਹ ਸਾਰੀਆਂ ਨਾਨ ਪੋਲੀਟੀਕਲ ਸੀਗੀਆਂ ਅਤੇ ਇਹ ਉਹ ਲੇਡੀਜ਼ ਸੀ ਜਿਹੜਾ ਘਰੋਂ ਬਾਹਰ ਬਹੁਤ ਘੱਟ ਨਿਕਲਦੀਆਂ। ਚਲੋ ਅੱਜ ਇੱਕ ਕੋਸ਼ਿਸ਼ ਸਿਰਫ ਇੱਕ ਜੋਸ਼ੀ ਸਾਹਿਬ ਕਰਕੇ ਨਾ ਨਾਮ ਸੁਣ ਕੇ ਲੇਡੀਜ਼ ਖੁਦ ਆਈਆਂ, ਆਪ ਆਈਆਂ ਨੇ। ਅਤੇ ਸੈਕਿੰਡ ਜਿਹੜਾ ਤੁਸੀਂ ਪੁੱਛਿਆ ਜੋਸ਼ੀ ਸਾਹਿਬ ਦੇ ਕਿਹੜੇ ਕੰਮ ਰਹਿ ਗਏ, ਜੋਸ਼ੀ ਸਾਹਿਬ ਨੇ ਹਮੇਸ਼ਾ ਹੀ ਪਹਿਲਾਂ ਆਪਣੇ ਹਲਕੇ, ਨੌਰਥ ਹਲਕੇ ਨੂੰ ਆਪਣਾ ਘਰ ਸਮਝਿਆ। ਜਿਸ ਤਰ੍ਹਾਂ ਅਸੀਂ ਆਪਾਂ ਵੀ ਸਾਰੇ ਆਪਣੇ ਘਰ ਨੂੰ ਡੇ ਬਾਏ ਡੇ ਥੋੜ੍ਹਾ ਵਧੀਆ ਕਰੀਦਾ, ਕਦੀ ਪੇਂਟ ਕਰਾਈਦਾ, ਪਲਸਤਰ ਕਰਾਈਦਾ, ਪੱਥਰ ਨਵਾਂ ਲਵਾਈਦਾ, ਕੁਛ ਕਰੀਦਾ। ਜੋਸ਼ੀ ਸਾਹਿਬ ਨੇ ਸੇਮ ਉੱਦਾਂ ਹੀ ਆਪਣਾ ਕੰਮ ਕੀਤਾ ਸੀ ਨੌਰਥ ਹਲਕੇ ਵਿੱਚ। ਅਤੇ ਹੁਣ ਪਰਮਾਤਮਾ ਦੀ ਕਿਰਪਾ ਨੇ ਜੋਸ਼ੀ ਸਾਹਿਬ, ਪਰਮਾਤਮਾ ਨੇ ਜੋਸ਼ੀ ਸਾਹਿਬ ਦਾ ਘਰ ਹੋਰ ਵੱਡਾ ਕਰਤਾ ਆ, ਹੋਰ ਵੱਡੀ ਸੇਵਾ ਲੱਗ ਗਈ ਅਤੇ ਓਨਾ ਹੀ ਵਧੀਆ ਹੁੰਗਾਰਾ ਮਿਲ ਰਿਹਾ ਹਰ ਬੰਨਿਓ ਹਰ ਚੀਜ਼ ਦਾ। ਅਤੇ ਜਿਸ ਤਰ੍ਹਾਂ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ, ਸਾਨੂੰ ਇਹ ਹਰ ਬੰਦੇ ਨੂੰ, ਇਨਸਾਨ ਨੂੰ ਪਤਾ ਕਿ ਜੋਸ਼ੀ ਸਾਹਿਬ ਨੇ ਉਹਨੂੰ ਆਪਣੇ ਘਰ ਵਾਂਗੂ ਹੀ ਡਿਵੈਲਪ ਕਰਨਾ। ਜੋਸ਼ੀ ਸਾਹਿਬ ਇਸ ਹਲਕੇ ਨੂੰ, ਜਿਹੜਾ ਲੋਕ ਸਭਾ ਦਾ ਹਲਕਾ ਪੂਰੇ 9 ਦੇ 9 ਹਲਕੇ, ਉਹ ਆਪਣੇ ਘਰ ਵਾਂਗੂ ਹੀ ਲੈ ਕੇ ਚੱਲਦੇ ਆ। ਉਹਨਾਂ ਦੇ ਕਦੀ ਦਿਮਾਗ 'ਚ ਇਹ ਨਹੀਂ ਚੀਜ਼ ਹੋਈ ਕਿ ਵੀ ਇਹ ਕੋਈ ਸਾਈਡ ਦਾ ਕੋਈ ਵੱਖਰਾ ਕੁਛ ਚੀਜ਼ ਆ। ਜੇ ਨੌਰਥ ਹਲਕੇ 'ਚ ਉਹਨਾਂ ਨੇ ਕੰਮ ਕੀਤਾ, ਇਸ ਤਰ੍ਹਾਂ ਹੀ ਕੀਤਾ ਸੀਗਾ। ਉਹ ਸਾਈਕਲ 'ਤੇ ਘੁੰਮਣ ਦਾ ਮਤਲਬ ਇਹ ਕਿ ਜਿਹੜੇ ਬੰਦੇ ਦਾ ਪਰਸਨਲ ਇੰਟਰਸਟ ਹੁੰਦਾ ਕਿ ਮੈਂ ਹਰ ਗਲੀ ਗਲੀ ਜਾ ਕੇ ਖੁਦ ਦੇਖਾਂ, ਰਾਤ 11 ਵਜੇ 12 ਵਜੇ ਜਿਹੜਾ ਬੰਦਾ ਖੁਦ ਘੁੰਮਦਾ ਦੇਖਦਾ ਤਾਂ ਉਹਦਾ ਕੀ ਮਤਲਬ ਨਿਕਲਦਾ? ਕੋਈ ਇੰਟਰਸਟ ਲਵੇ ਤਾਂ ਹੀ ਹੈ ਨਾ। ਹੁਣ ਅੱਜ ਤਿੰਨ ਹੋਰ ਲੀਡਰ ਨੇ, ਉਹ ਦੱਸ ਸਕਦਾ ਕੋਈ ਜਣਾ ਕਿ ਅਸੀਂ ਜਿਹੜੇ ਪਾਵਰਾਂ ਹੰਢਾ ਚੁੱਕੇ ਨੇ, ਇਹ ਵੀ ਇੱਕ ਜਣਾ ਵੀ ਦੱਸ ਸਕਦਾ ਅਸੀਂ ਸਾਈਕਲ 'ਤੇ ਘੁੰਮੇ ਆ ਜਾਂ ਪਰਸਨਲ ਲੋਕਾਂ ਨੂੰ ਮਿਲੇ, ਰਾਤ 10 ਦਾ 11 ਵਜੇ 12 ਵਜੇ ਜਾ ਕੇ ਮਿਲਦੇ ਰਹੇ ਆ। ਮੇਰੇ ਹਿਸਾਬ ਨਾਲ ਇੰਨੀਆਂ ਲੇਡੀਜ਼ ਆ, ਇੰਨੇ ਪ੍ਰੋਗਰਾਮ ਕਰਾਏ, ਸਾਨੂੰ ਅੱਜ ਤੱਕ ਕੋਈ ਸਾਨੂੰ ਨਹੀਂ ਬੰਦਾ ਮਿਲਿਆ ਜਿਹੜਾ ਕਹਿ ਦੇ ਵੀ ਯਾਰ ਸਾਡਾ ਅਗਲੇ ਨੇ ਰਾਤ 12 ਵਜੇ ਉੱਠ ਕੇ ਸਾਡਾ ਕੰਮ ਕਰਤਾ। ਤੇ ਇੱਥੇ ਹਜ਼ਾਰਾਂ ਹੀ ਲੋਕ ਸਾਨੂੰ ਮਿਲਦੇ ਆ। ਇਹ ਲੇਡੀਜ਼ ਉਹ ਜਿਹੜੀਆਂ ਕਦੀ ਨਹੀਂ ਆਈਆਂ, ਸਿਰਫ ਜੋਸ਼ੀ ਸਾਹਿਬ ਕਰਕੇ ਸਭ ਆਈਆਂ ਕਿ ਜੋਸ਼ੀ ਸਾਹਿਬ ਨੂੰ ਅਸੀਂ ਮਿਲਣ ਦਾ ਮੌਕਾ ਮਿਲਿਆ ਤੇ ਸਭ ਜਾਣੇ ਇੱਥੇ ਆਏ, ਵਿਸ਼ਵਾਸ ਦਿਵਾਉਣ ਆਏ ਕਿ ਇਸ ਵਾਰ ਵਧੀਆ ਭਾਰੀ ਮਤਾਂ ਨਾਲ ਵੋਟ ਤਾਂ ਜੋਸ਼ੀ ਸਾਹਿਬ ਨੂੰ ਜਿਤਾਉਣਗੇ।
ਇਹ ਪ੍ਰੋਗਰਾਮ ਅਸੀਂ ਨਾਨ ਪੋਲੀਟੀਕਲ ਜਿਹੜੀ ਵੂਮਨਸ ਹੈ ਉਹਨਾਂ ਵਾਸਤੇ ਰੱਖਿਆ ਸੀ ਕਿ ਜਿਹੜੀਆਂ ਵੂਮਨਸ ਘਰ ਦੇ ਵਿੱਚ ਰਹਿੰਦੀਆਂ ਨੇ, ਜਿਨ੍ਹਾਂ ਨੂੰ ਪੋਲੀਟੀਕਲ ਪਲੇਟਫਾਰਮ ਬਾਰੇ ਕੁਝ ਪਤਾ ਹੀ ਨਹੀਂ ਹੈ ਕਿ ਕੌਣ ਇਲੈਕਸ਼ਨ ਲੜ ਰਿਹਾ ਹੈ, ਕੌਣ, ਮਤਲਬ ਜਿਹੜੇ ਘਰ ਦੇ ਵਿੱਚ ਹਾਊਸ ਵਾਈਫ ਨੇ। ਤੇ ਤੁਸੀਂ ਦੇਖਿਆ ਹੋਏਗਾ ਕਿ 400 450 ਦੇ ਕਰੀਬ ਲੇਡੀਜ਼ ਸੀ ਜਿਹੜੀਆਂ ਇੱਥੇ ਆਪਣਾ ਨਾਨ ਪੋਲੀਟੀਕਲ ਲੇਡੀਜ਼ ਆਈਆਂ, ਜਿਨ੍ਹਾਂ ਨੇ ਆਪਣੇ ਘਰ ਆਪਣਾ ਸੰਡੇ ਦਾ ਦਿਨ ਸੀ, ਆਪ ਐਫਰਟਸ ਕਰਕੇ ਆਈਆਂ, ਪਹੁੰਚੀਆਂ ਔਰ ਕਿਸੇ ਨੂੰ ਵੀ ਸਾਨੂੰ ਇੱਕ ਫੋਨ ਤੋਂ ਵੱਧ ਕਰਨਾ ਨਹੀਂ ਪਿਆ। ਲੋਕਾਂ ਵਿੱਚ ਇੰਨਾ ਕੁ ਭੈਣਾਂ 'ਚ ਉਤਸ਼ਾਹ ਸੀ। ਨਾਰੀ ਸ਼ਕਤੀ ਨੇ ਇਸ ਵਾਰੀ ਮਨ ਬਣਾਇਆ ਕਿ ਅਸੀਂ ਆਪਣੇ ਭਰਾ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ। ਜੋਸ਼ੀ ਸਾਹਿਬ ਜੀ ਦੇ ਜਿਹੜੇ ਸੁਪਨੇ ਅਧੂਰੇ ਰਹਿ ਗਏ ਸੀ ਜਦੋਂ 2017 ਚ ਹਾਰਨ ਤੋਂ ਬਾਅਦ, ਜਿਹੜੇ ਸੁਪਨੇ ਸੀ ਸਭ ਤੋਂ ਉਹਦੇ ਵਿੱਚ ਮੇਨ ਸੀ IT hub ਬਣਾਉਣਾ, ਆਪਣਾ ਮੈਡੀਕਲ ਟੂਰਿਜ਼ਮ ਲੈ ਕੇ ਆਉਣਾ, ਜਿਹਦੇ ਵਿੱਚ ਆਪਣਾ ਹੁਣ ਜਿਹੜੇ ਬੱਚੇ ਆ ਬਾਹਰ ਬੰਗਲੌਰ ਜਾਂਦੇ ਨੇ, ਗੁਜਰਾਤ ਜਾਂਦੇ ਨੇ, ਉਹਨਾਂ ਨੂੰ ਇੱਥੇ ਹੀ ਸਾਰੀ ਜੋਬਸ ਵਗੈਰਾ ਪ੍ਰੋਵਾਈਡ ਹੋਣ। ਇਹ ਕਾਫੀ ਸੁਪਨੇ ਨੇ ਜਿਹੜੇ ਕਿ ਆਪਾਂ ਮਤਲਬ ਉਹਨਾਂ ਦੀ ਸੋਚ ਹੈ ਕਿ ਮੈਂ ਇੱਕ ਵਾਰੀ ਮੈਨੂੰ ਪਰਮਾਤਮਾ ਜੇ ਪਾਵਰ ਦੇਵੇ ਤੇ ਮੈਂ ਉਹਨੂੰ ਇੱਕ ਪਹਿਲ ਦੇ ਆਧਾਰ ਤੇ ਆਪਣੇ ਅੰਮ੍ਰਿਤਸਰ ਗੁਰੂ ਨਗਰੀ ਨੂੰ ਪਹਿਲ ਦੇ ਆਧਾਰ ਤੇ ਅੰਮ੍ਰਿਤਸਰ, ਪੰਜਾਬ 'ਚ, ਹਿੰਦੁਸਤਾਨ 'ਚ ਸਭ ਤੋਂ ਵਧੀਆ ਬਣਾਵਾਂ।
ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਇੱਕ ਮੈਸੇਜ ਦਿੱਤਾ ਗਿਆ ਹੈ ਅੱਜ ਦੇ ਪ੍ਰੋਗਰਾਮ ਰਾਹੀਂ, ਸਪੈਸ਼ਲੀ ਔਰਤਾਂ ਨੂੰ, ਸਾਡੀਆਂ ਭੈਣਾਂ ਨੂੰ, ਕਿ 1 ਜੂਨ ਨੂੰ VOTING ਹੈ। ਵੋਟ ਆਪਾਂ ਆਪਣਾ ਮਤਦਾਨ ਸਮਝਦੇ ਹਾਂ। ਸਾਰੇ ਬਹੁਤ ਸੋਚ ਸਮਝ ਕੇ ਸਹੀ ਇਨਸਾਨ ਨੂੰ ਸਹੀ ਕਾਰਨਾਂ ਪਿੱਛੇ ਜ਼ਰੂਰ ਵੋਟ ਪਾਉਣ ਜਾਓ ਸਾਰੇ। ਸ਼੍ਰੀ ਅਨਿਲ ਜੋਸ਼ੀ ਜੀ ਨੂੰ, ਉਹਨਾਂ ਦਾ ਚੋਣ ਨਿਸ਼ਾਨ ਤੱਕੜੀ ਹੈ।
ਕਿੰਨਾ ਕੁ ਹੁੰਗਾਰਾ ਮਿਲ ਰਿਹਾ ਜੀ ਜੋਸ਼ੀ ਸਾਹਿਬ ਨੂੰ, ਗੱਲ ਕੀਤੀ ਜਾਵੇ?
ਬਹੁਤ ਹੀ ਜ਼ਿਆਦਾ ਭਰਵਾਂ ਹੁੰਗਾਰਾ ਹੈ। ਪਾਪਾ ਬਾਰੇ ਜੇ ਮੈਂ ਕਹਾਂ ਤੇ ਉਹ ਹਮੇਸ਼ਾ ਅੰਮ੍ਰਿਤਸਰ ਉਹਨਾਂ ਵਾਸਤੇ ਆਪਣਾ ਪਰਿਵਾਰ ਹੀ ਹੈ ਔਰ ਬਹੁਤ ਪਿਆਰ ਸਾਰੇ ਲੋਕਾਂ ਵੱਲੋਂ, ਸਾਰੀਆਂ ਭੈਣਾਂ ਵੱਲੋਂ ਦਿੱਤਾ ਗਿਆ ਹੈ।
ਕੀ ਕੀ ਦੱਸਿਆ ਜਾ ਰਿਹਾ ਲੋਕਾਂ ਨੂੰ, ਉਹਨਾਂ ਦੇ ਕੰਮਾਂ ਬਾਰੇ ਕਿਸ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ?
ਉਹਨਾਂ ਦੇ ਕੰਮਾਂ ਬਾਰੇ ਜਾਗਰੂਕਤਾ ਕਾਫੀ ਹੈ, ਲੋਕਾਂ ਵਿੱਚ ਅਵੇਅਰਨੈਸ ਬਹੁਤ ਹੈ। ਅਸੀਂ ਵੋਟ ਪਾਉਂਦੇ ਹਾਂ ਆਉਣ ਵਾਲੇ 5 ਸਾਲਾਂ ਵਾਸਤੇ ਤੇ ਜੋ ਵੀ ਡਿਵਲਪਮੈਂਟ ਦਾ ਪਲਾਨ ਹੈ ਪਾਪਾ ਦਾ, ਹਰ ਤਰ੍ਹਾਂ ਦਾ ਕਹਿ ਲਓ ਡਿਵਲਪਮੈਂਟ, ਚਾਹੇ ਉਹ ਟੂਰਿਜ਼ਮ ਬੇਸਡ ਹੋਏ, ਮੈਡੀਕਲ ਟੂਰਿਜ਼ਮ ਵਾਸਤੇ ਹੋਏ, ਸਪੋਰਟਸ ਹੋਏ, ਸਭ ਤੋਂ ਜ਼ਰੂਰੀ ਹੈ ਇਨਫਰਾਸਟਰਕਚਰ ਡਿਵਲਪਮੈਂਟ। ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਲੈ ਕੇ ਜਾਈਏ, ਉਹਦਾ ਇੱਕੋ ਹੀ ਸਾਧਨ ਹੈ ਰੋਜ਼ਗਾਰ ਲਿਆਂਦਾ ਜਾਏ ਵੱਧ ਤੋਂ ਵੱਧ। ਉਹਨਾਂ ਸਾਰੀਆਂ ਚੀਜ਼ਾਂ ਦੀ ਜਾਗਰੂਕਤਾ ਸਾਡੇ ਵੋਟਰਸ ਵਿੱਚ ਜ਼ਰੂਰ ਆਉਣੀ ਚਾਹੀਦੀ।
ਅੱਜ ਸਾਡਾ ਮੇਨ ਮਕਸਦ ਉਹਨਾਂ ਭੈਣਾਂ ਨਾਲ ਮਿਲਣਾ ਸੀ ਜਿਹੜੀਆਂ ਸੂਝਵਾਨ ਨੇ, ਆਪਣਾ ਘਰ ਚਲਾਉਂਦੀਆਂ ਨੇ, ਆਪਣਾ ਸਮਾਜ ਚਲਾਉਂਦੀਆਂ ਨੇ, ਪਰ ਕਿਤੇ ਨਾ ਕਿਤੇ ਕਿਸੇ ਕਾਰਨਾਂ ਕਰਕੇ ਉਹ ਘਰ ਤੋਂ ਬਾਹਰ ਨਹੀਂ ਨਿਕਲ ਪਾਉਂਦੀਆਂ। ਅੱਜ ਮੇਨ ਮੇਰੇ ਭਰਾ ਚੇਤਨ ਜੀ, ਧੀਰਜ ਜੀ, ਜਿਨ੍ਹਾਂ ਦਾ ਇਹ ਉਪਰਾਲਾ ਸੀ, ਬਹੁਤ ਅੱਛਾ ਸਾਨੂੰ ਰਿਸਪੌਂਸ ਮਿਲਿਆ ਤੇ ਸਾਰੀਆਂ ਭੈਣਾਂ ਨੇ ਬਹੁਤ ਅੱਛਾ, ਕਹਿ ਲਓ ਕਿ ਇੱਕ ਪਰਵ ਵਾਂਗ ਦਾ ਅੱਜ ਦਾ ਦਿਨ ਸੀਗਾ ਸਾਡੇ ਵਾਸਤੇ ਕਿ ਉਹਨਾਂ ਨੇ ਸਰੇਆਮ ਇਹ ਗੱਲ ਬੋਲੀ ਹੈ ਕਿ ਅਸੀਂ ਅਨਿਲ ਜੋਸ਼ੀ ਜੀ ਦੇ ਨਾਲ ਹਾਂ। ਤੇ ਦੇਖੋ, ਜਦੋਂ ਨਾਰੀ ਸ਼ਕਤੀ ਕੋਈ ਡਿਸੀਜਨ ਲੈਂਦੀ ਹੈ ਤੇ ਮੈਨੂੰ ਲੱਗਦਾ ਕਿ ਰੱਬ ਵੀ ਉਸ ਕੰਮ ਨੂੰ ਅੜਚਨ ਨਹੀਂ ਪਾਉਂਦੇ, ਪਰਮਾਤਮਾ ਵੀ ਆਪ ਸਹਾਈ ਹੋ ਕੇ ਔਰਤਾਂ ਦੀ ਮਦਦ ਕਰਨ ਵਾਸਤੇ ਆਉਣਗੇ। ਤੇ ਬਿਲਕੁਲ 1 ਜੂਨ ਨੂੰ 1 ਨੰਬਰ, ਮੈਂ ਫਿਰ ਅਪੀਲ ਵੀ ਕਰਾਂਗੀ ਤੁਹਾਡੇ ਭਰਾਵਾਂ ਦੇ ਜ਼ਰੀਏ ਕਿ ਅਨਿਲ ਜੋਸ਼ੀ ਜੀ ਕੈਂਡੀਡੇਟ ਵੀ ਇੱਕ ਨੰਬਰ ਦੇ ਨੇ, ਇਨਸਾਨ ਵੀ ਇੱਕ ਨੰਬਰ ਦੇ ਨੇ, ਤੇ ਮੈਂ ਚਾਹਾਂਗੀ ਕਿ ਉਹ ਅੰਮ੍ਰਿਤਸਰ ਤੋਂ ਵੀ ਸਾਡਾ ਜਿਹੜਾ ਰਿਜ਼ਲਟ ਹੈ ਉਹ ਇੱਕ ਨੰਬਰ ਤੇ ਆਏਗਾ। ਅੱਜ ਦਾ ਜਿਹੜਾ ਭੈਣਾਂ ਦਾ ਪ੍ਰੋਗਰਾਮ ਸੀਗਾ, ਉਹ ਸਾਨੂੰ ਇਹ ਬਿਲਕੁਲ ਮਹਿਸੂਸ ਕਰਾ ਦਿੱਤਾ। ਉਹ ਹੁੰਗਾਰਾ ਇੱਕ ਤਿਉਹਾਰ ਵਰਗਾ ਸੀਗਾ ਕਿ ਉਹ ਕਹਿੰਦੇ ਕਿ ਹੁਣ ਹੋਰ ਨਹੀਂ, ਹੁਣ ਕੋਈ ਅਫਵਾਹ ਨਹੀਂ, ਕੋਈ ਲਾਲਚ ਨਹੀਂ, ਇਨਸਾਨ ਚਾਹੀਦਾ। ਨਿਸ਼ਾਨ ਤੇ ਤੱਕੜੀ ਉਹਨਾਂ ਦਾ ਹੈ ਹੀ, ਪਰ ਸਾਨੂੰ ਜਿਹੜਾ ਜੋ ਰਿਸਪੌਂਸ ਮਿਲਿਆ ਉਹ ਤੱਕੜੀ ਵਾਸਤੇ, ਅਨਿਲ ਜੋਸ਼ੀ ਜੀ ਵਾਸਤੇ ਭਰਪੂਰ ਮਿਲਿਆ।